Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 sant ishar singhji ਮਹਾਰਾਜ ਰਾੜਾ ਸਾਹਿਬ ਵਾਲੇ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨਾਂ ਦੇ ਰਾਹੀਂ ਅਸੀਂ ਆਪਣਾ ਜੀਵਨ ਕਿਵੇਂ ਸਵਾਰ ਸਕਦੇ ਹਾਂ, ਕਿਵੇਂ ਨਿਖਾਰ ਸਕਦੇ ਹਾਂ, ਇਸ ਨੂੰ ਜਾਣਨ ਲਈ ਇਹ ਵੀਡੀਓ ਪੂਰੀ ਜ਼ਰੂਰ ਸੁਣਿਓ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਸਰਬ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਵਾਹਿਗੁਰੂ ਦਾ ਯਸ਼ ਕਰੋ ਔਰ ਵਾਹਿਗੁਰੂ ਸੰਬੰਧੀ ਵਿਚਾਰਾਂ ਸੁਣੋ, ਪਰ ਖਿਆਲ ਨੂੰ ਟਿਕਾ ਕੇ ਹੋਰ ਪਾਸਿਓਂ ਰੋਕ ਕੇ। ਸਕੂਲਾਂ ਕਾਲਜਾਂ ਵਿੱਚ ਵਿਦਿਆਰਥੀ ਸਟੂਡੈਂਟਸ ਕਲਾਸ ਅਟੈਂਡ ਕਰਦੇ ਹਨ, ਜੋ ਖਿਆਲ ਨੂੰ ਪੂਰਾ ਰੋਕ ਕੇ ਕਲਾਸ ਅਟੈਂਡ ਕਰਨ ਦਾ ਸੁਭਾਅ ਬਣਾ ਲੈਂਦੇ ਹਨ, ਉਹਨਾਂ ਦੇ ਰਿਜ਼ਲਟ, ਨਤੀਜੇ, ਡਿਵੀਜ਼ਨ ਅੱਛੇ ਨਿਕਲਦੇ ਦੇਖੇ। ਪਰ ਜੋ ਸਮਾਂ ਤਾਂ ਉਤਨਾ ਹੀ ਲਗਾ ਦਿੰਦੇ ਹਨ, ਲਾਪਰਵਾਹੀ ਵਿੱਚ ਖਿਆਲ ਪੂਰਾ ਨਹੀਂ ਦਿੰਦੇ ਲੈਕਚਰ ਵੱਲ, ਉਹਨਾਂ ਦੇ ਰਿਜ਼ਲਟ, ਨਤੀਜੇ ਔਰ ਡਿਵੀਜ਼ਨ ਅੱਛੇ ਨਹੀਂ ਆਉਂਦੇ ਦੇਖੇ। ਇਸੇ ਤਰ੍ਹਾਂ ਹੀ ਇਹ ਗੁਰੂ ਬਾਬੇ ਦਾ ਸਕੂਲ ਕਾਲਜ ਇਕੱਠਾ ਹੀ ਹੈ, ਫਰਕ ਇਤਨਾ ਕੁ ਹੈ ਉਹ ਅਲੱਗ ਅਲੱਗ ਕਲਾਸਾਂ, ਅਲੱਗ ਅਲੱਗ ਸਬਜੈਕਟਸ ਹੁੰਦੇ ਹਨ। ਇੱਥੇ ਸਕੂਲ ਕਾਲਜ ਇਕੱਠਾ ਹੀ ਹੈ, ਅੱਡ ਅੱਡ ਕਲਾਸਾਂ ਨਹੀਂ। ਕੱਚੀ ਤੋਂ ਲੈ ਕੇ ਐਮ ਏ ਤੱਕ ਦੀ ਪੜ੍ਹਾਈ ਇਕੱਠੀ ਹੀ ਹੁੰਦੀ ਹੈ, ਪਰ ਵਿਚਾਰਾਂ ਆਪਣੀ ਬੁੱਧ ਦੇ ਮੁਤਾਬਕ, ਅਵਸਥਾ ਦੇ ਮੁਤਾਬਕ ਹੀ ਸਮਝ ਆਇਆ ਕਰਦੀਆਂ। ਜੈਸੀ ਜੈਸੀ ਕਿਸੇ ਦੀ ਅਵਸਥਾ, ਵੈਸਾ ਵੈਸਾ ਬਚਨ ਉਸਨੂੰ ਸਮਝ ਆਉਂਦਾ ਹੈ ਔਰ ਉਤਨਾ ਹੀ ਉਸਨੂੰ ਵਿਸ਼ੇਸ਼ ਅੱਛਾ ਲੱਗਦਾ। ਕੱਲ੍ਹ ਵਿਚਾਰ ਚੱਲੀ ਸੀ ਨਿਰੰਕਾਰ ਦੀ ਸ੍ਰਿਸ਼ਟੀ ਜੋ ਕਿ ਲੱਖ ਚੁਰਾਸੀ ਜੋਨ ਵਿੱਚ ਵੰਡੀ ਹੋਈ ਹੈ, ਉਹਨਾਂ ਸਾਰਿਆਂ ਵਿੱਚੋਂ ਮਨੁੱਖ ਦੀ, ਇਨਸਾਨ ਦੀ ਬਹੁਤ ਵਿਸ਼ੇਸ਼ਤਾ ਹੈ, ਬਹੁਤ ਮਹੱਤਤਾ ਹੈ। ਇਉਂ ਸਮਝ ਲਓ ਜਿਵੇਂ ਇੱਕ ਘੱਟ ਚੁਰਾਸੀ ਲੱਖ ਮਰਿਆਂ ਬੰਦਿਆਂ ਵਿੱਚੋਂ ਇੱਕ ਜਿਉਂਦੇ ਦੀ ਮਹਿਮਾ ਹੁੰਦੀ ਹੈ, ਜਾਂ ਇੱਕ ਘੱਟ ਚੁਰਾਸੀ ਲੱਖ ਅਨਪੜ੍ਹਾਂ ਵਿੱਚੋਂ ਇੱਕ ਪੜ੍ਹੇ ਦੀ ਮਹਿਮਾ, ਇਸੇ ਤਰ੍ਹਾਂ ਹੀ ਇੱਕ ਘੱਟ ਚੁਰਾਸੀ ਲੱਖ ਜੀਆ ਜੋਨ ਵਿੱਚੋਂ ਮਨੁੱਖ ਦੀ ਮਹਿਮਾ ਹੈ। ਸੋ ਇਸ ਦੀ ਵਡਿਆਈ ਤਮਾਮ ਮਤ ਮਤਾਂਤਰਾਂ ਨੇ ਕੀਤੀ ਹੈ। ਇਸ ਨੂੰ ਅਸ਼ਰਫ ਮਖਲੂਕਾਤ ਕਿਹਾ ਜਾਂਦਾ ਹੈ। ਤਮਾਮ ਜੋਨੀਆਂ ਦਾ ਬਾਦਸ਼ਾਹ ਦੇਹੀ ਕਥਨ ਕੀਤਾ ਹੈ, ਇਸ ਧਰਤੀ ਪਰ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ, ਲੱਖ ਚੁਰਾਸੀ ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਲੱਖ ਚੁਰਾਸੀ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਇਉਂ ਕਥਨ ਕੀਤਾ ਹੈ। ਇਹੀ ਨਹੀਂ, ਇਸ ਮਾਨੁਖ ਦੇਹ ਦੀ ਇੱਛਾ ਇੱਕ ਚੁਰਾਸੀ ਲੱਖ ਜੀਆ ਜੋਨ ਦੇ ਜੀਆਂ ਨੇ ਤਾਂ ਕਰਨੀ ਹੀ ਹੈ, ਦੇਵਤਾ ਵੀ ਇਸ ਨੂੰ ਤਰਸਦੇ ਹਨ, ਉਹਨਾਂ ਨੂੰ ਵੀ ਇਹ ਦੁਰਲੱਭ ਹੈ, ਇਉਂ ਬਾਣੀ ਦੱਸਦੀ ਹੈ। ਜਿਹੜੀ ਦੇਹੀ ਨੂੰ ਲੋਚਦੇ ਨੇ ਦੇਵਤੇ, ਸੋਈ ਦੇਹੀ ਮਿਲ ਗਈ।
ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮਨੁੱਖਾ ਦੇਹ ਦੀ ਇੱਛਾ ਦੇਵਤਾ ਵੀ ਕਰਦੇ ਹਨ। ਇੱਥੇ ਸਵਾਲ ਪੈਦਾ ਹੁੰਦਾ, ਇੱਕ ਮੋਹਰ ਨੂੰ ਛੱਡ ਕੇ ਕੌਡੀ ਦੀ ਇੱਛਾ ਸਿਆਣਾ ਆਦਮੀ ਕਿਉਂ ਕਰੇਗਾ? ਇਸੀ ਤਰ੍ਹਾਂ ਦੇਵ ਦੇਹ ਨੂੰ ਛੋੜ ਕੇ ਮਾਨੁਖ ਦੇਹ ਦੀ ਇੱਛਾ ਉਹ ਕਿਉਂ ਕਰਦੇ ਹਨ? ਇਸ ਗੱਲ ਵਿੱਚ ਕੀ ਭੇਦ ਹੈ, ਕੀ ਰਾਜ਼? ਇਹ ਵਿਚਾਰ ਸ਼ੁਰੂ। ਇੱਕ ਸੇਠ ਸ਼ਾਹੂਕਾਰ ਔਲਾਦ ਨਾ ਹੋਣ ਕਰਕੇ, ਪੁੱਤਰ ਨਾ ਹੋਣ ਕਰਕੇ ਕਿਸੇ ਗੁਰਮੁਖ ਦੀ ਸਿੱਖਿਆ ਦੁਆਰਾ ਸੰਤਾਂ ਦੀ ਸੇਵਾ ਬਹੁਤ ਕੀਤੀ। ਉਸਨੂੰ ਮਹਾਂਪੁਰਖਾਂ ਵੱਲੋਂ ਬਚਨ ਹੋ ਗਿਆ, ਸੇਠ ਜੀ ਵਾਹਿਗੁਰੂ ਭਲੀ ਕਰੇ, ਤੇਰੀ ਸੇਵਾ ਨੂੰ ਫਲ ਲੱਗੇ, ਤੈਨੂੰ ਵਾਹਿਗੁਰੂ ਪੁੱਤਰ ਦੀ ਦਾਤ ਬਖਸ਼ੇ। ਗੁਰਬਾਣੀ ਕਹਿੰਦੀ ਹੈ, ਦੁਨੀਆ ਦੇ ਪਦਾਰਥ ਆਪਣੀ ਮਰਿਆਦਾ ਭਾਵੇਂ ਬਦਲ ਦੇਣ, ਜੋ ਦਿਲੋਂ ਮਹਾਂਪੁਰਖ ਦਾ ਬਚਨ ਸ਼ੁਭ ਅਸ਼ੀਸ਼ ਜਾਂ ਦੁਰ ਅਸ਼ੀਸ਼, ਵਰ ਜਾਂ ਸਰਾਪ ਕੁਛ ਹੋ ਜਾਏ, ਉਹ ਅੰਥਾ ਨਹੀਂ ਜਾਂਦਾ। ਇਉਂ ਬਾਣੀ ਦੱਸਦੀ ਹੈ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸੰਤਾਂ ਦਾ ਮੋਲ ਨਾ। ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ ਦਾ ਸ੍ਰੀ ਅੰਮ੍ਰਿਤਸਰ ਵਿੱਚ ਰੂਹਾਨੀ ਦਰਬਾਰ ਸੀ। ਬੜੇ ਕੀਮਤੀ ਸ਼ਾਮਿਆਨੇ ਤਣੇ ਹਨ, ਕੀਮਤੀ ਫਰਸ਼ ਵਿਛੇ ਹਨ। ਬੇਅੰਤ ਸੰਗਤ ਹਜ਼ੂਰੀ ਵਿੱਚ ਬੈਠੀ ਹਜ਼ੂਰ ਦੇ ਦਰਸ਼ਨ ਦੀਦਾਰੇ ਇਉਂ ਕਰਦੇ ਹਨ ਜੈਸੇ ਕਰੋੜ ਹਾ ਚਕੋਰ ਚੰਦਰਮਾ ਵੱਲ ਇੱਕ ਟੱਕ ਲਗਾ ਕੇ ਵੇਖਦੇ ਹਨ। ਗਰਦਨ ਭਾਵੇਂ ਮੁੜਕ ਜੇ ਦੀਦਾਰ ਕਰਨੋਂ ਨਹੀਂ ਹਟਦੇ। ਕੰਨਾਂ ਨਾਲ ਗੁਰੂ ਕੀ ਬਾਣੀ ਸੁਣਦੇ ਐ, ਜ਼ੁਬਾਨ ਕਰਕੇ ਬਾਣੀ ਦਾ ਉਚਾਰਨ ਕਰਦੇ ਹਨ। ਨਿਰੰਤਰ ਸਿਮਰਨ ਕਰਨ ਵਾਲੇ ਪ੍ਰੇਮੀ ਵੀ ਬੈਠੇ ਹਨ। ਇਉਂ ਜਿਨ੍ਹਾਂ ਦਾ ਸਮਾਂ ਗੁਜ਼ਰਦਾ ਹੈ ਉਹ ਬੈਕੁੰਠ ਵਰਗਾ ਹੀ ਹੈ, ਬੈਕੁੰਠ ਤੋਂ ਘੱਟ ਨਹੀਂ। ਕਹਿਤ ਕਬੀਰ ਅਬ ਕਹੀਏ ਕਾ, ਸਾਧ ਸੰਗਤ ਬੈਕੁੰਠੇ ਆਏ। ਇਹ ਦੁਨੀਆ ਵਿੱਚ ਸ਼ਾਂਤਮਈ ਔਰ ਬੈਕੁੰਠਮਈ ਸਮਾਂ ਹੁੰਦਾ ਹੈ, ਪਰ ਜਦੋਂ ਔਧ ਪੂਰੀ ਹੁੰਦੀ ਹੈ, ਚਾਰ ਗੱਲਾਂ ਆ ਮਿਲਦੀਆਂ ਹਨ। ਅੰਨ ਜਲ ਮੁੱਕ ਜੇ, ਪ੍ਰਾਣ ਮੁੱਕ ਜਾਣ, ਉਹ ਜਗ੍ਹਾ ਆ ਜਾਵੇ, ਉਹ ਬਣਤ ਬਣ ਜਾਵੇ, ਸ਼ਸਤਰ ਬਿਮਾਰੀ ਆਦਿ ਕੁਛ ਵੀ, ਉਦੋਂ ਸਰੀਰ ਦਾ ਅੰਤ ਹੁੰਦਾ। ਅਸਥੂਲ ਸਰੀਰ ਨੂੰ ਛੋੜ ਕੇ ਸੂਖਸ਼ਮ ਸਰੀਰ ਦੇ ਸਹਿਤ ਜੀਵਾਤਮਾ ਪਰਲੋਕ ਨੂੰ ਜਾਂਦਾ ਕਰਮਾਂ ਅਨੁਸਾਰ। ਉਸ ਮੌਕੇ ਉਹਨਾਂ ਨੂੰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕਥਨ ਮੁਤਾਬਕ ਇਹੋ ਜਿਹੀ ਗਤੀ ਮਿਲਦੀ ਹੈ। ਦਰਗਹਿ ਮਿਲਦਾ ਥਾਂ ਗੁਰਾਂ ਦੇ ਨਾਲ ਰਤਿਆਂ, ਗੁਰਾਂ ਦੇ ਨਾਲ ਰਤਿਆਂ।
ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਏ। ਇੱਕ ਪ੍ਰੇਮੀ ਲਾਹੌਰ ਦਾ ਭਾਈ ਬੁੱਧੂ ਨਾਮ ਕਰਕੇ ਜੋ ਪੰਜਾਬਿਆਂ ਦਾ ਕੰਮ ਕਰਦਾ ਸੀ। ਉਹਨਾਂ ਸਮਿਆਂ ਵਿੱਚ ਪੰਜਾਬੇ ਹੁੰਦੇ, ਅੱਜ ਕੱਲ੍ਹ ਭੱਠੇ ਹੁੰਦੇ। ਇੱਟਾਂ ਨੂੰ ਪਥਵਾ ਕੇ ਪੰਜਾਬਿਆਂ ਵਿੱਚ ਰੱਖਣਾ, ਉੱਥੇ ਅੱਗ ਆਦਿ ਦੇ ਕੇ ਉਹਨਾਂ ਨੂੰ ਪਕਾਉਣਾ, ਇਹ ਉਹਦਾ ਕੰਮ ਸੀ ਭੱਠੇ ਆਵਿਆਂ ਦਾ। ਉਹਨਾਂ ਸਮਿਆਂ ਵਿੱਚ ਆਵੇ ਜਾਂ ਪੰਜਾਵੇ ਕਹਿੰਦੇ। ਸੋ ਉਹ ਆਇਆ, ਗਲ ਪੱਲਾ ਪਾ ਕੇ ਹਜ਼ੂਰ ਨੂੰ ਨਮਸਕਾਰ ਕਰਕੇ ਅਰਜ਼ ਕੀਤੀ, ਗਰੀਬ ਨਵਾਜ਼, ਸਿੱਖ ਹਰ ਦੋਨਾਂ ਜਹਾਨਾਂ ਵਿੱਚ ਵਿਵਹਾਰ ਔਰ ਪਰਮਾਰਥ ਵਾਸਤੇ ਗੁਰੂ ਦੀ ਮਦਦ ਚਾਹੁੰਦਾ ਹੈ, ਕਿਰਪਾ ਕਰੋ ਗਰੀਬ ਨਵਾਜ਼ ਮੇਰੇ ਤੇ। ਮੈਂ ਬਹੁਤ ਸਾਰਾ ਕਰਜ਼ਾ ਲੈ ਪੰਜਾਬੇ ਦਾ ਕੰਮ ਸ਼ੁਰੂ ਕੀਤਾ ਹੈ, ਬਹੁਤ ਸਾਰੀਆਂ ਇੱਟਾਂ ਪਥਵਾਈਆਂ ਹਨ, ਪੰਜਾਬਾਂ ਵਿੱਚ ਉਹਨਾਂ ਨੂੰ ਚਿਣਵਾਇਆ, ਅੱਗ ਦੇਣ ਦੀ ਦੇਰ ਹੈ, ਆਪ ਹੁਕਮ ਕਰੋ ਤਾਂ ਕਿ ਸੋਹਣੀਆਂ ਪੱਕ ਜਾਣ, ਮੈਨੂੰ ਬਹੁਤ ਮੁਨਾਫਾ ਹੋਵੇ, ਮੂਲ ਵਿਆਜ ਦੋਵੇਂ ਮਿਲ ਜਾਣ। ਗੁਰੂ ਜੀ ਨੇ ਬਚਨ ਕੀਤਾ, ਅੱਛਾ ਭਾਈ ਬੁੱਧੂ, ਗੁਰੂ ਭਲੀ ਕਰੇ, ਪਰ ਅੱਗ ਦੇਣ ਤੋਂ ਪਹਿਲੇ ਸਿੱਖ ਸੰਗਤ ਨੂੰ ਗੁਰੂ ਕੇ ਨਿਮਿਤ ਚੰਗੇ ਚੰਗੇ ਭੋਜਨ ਬਣਾ ਕੇ ਉਹਨਾਂ ਦੀ ਪ੍ਰਸੰਨਤਾ ਛਕਾ। ਸੋ ਆ ਗਿਆ। ਅੱਜ ਭਾਈ ਬੁੱਧੂ ਦੇ ਵੱਡੇ ਸਾਰੇ ਵਿਹੜੇ ਵਿੱਚ ਬੇਅੰਤ ਸੰਗਤ ਦਾ ਇਕੱਠ ਹੈ। ਚੰਗੇ ਚੰਗੇ ਖਟਰਸ ਭੋਜਨ ਤਿਆਰ ਕੀਤੇ ਗਏ ਹਨ, ਪੰਗਤਾਂ ਲੱਗ ਗਈਆਂ, ਸਭ ਦੇ ਅੱਗੇ ਭੋਜਨ ਪਰੋਸਿਆ ਗਿਆ, ਸੰਗਤ ਛਕਣ ਲੱਗ ਗਈ। ਬਾਹਰਲਾ ਵੱਡਾ ਦਰਵਾਜ਼ਾ ਬੰਦ ਕੀਤਾ ਗਿਆ। ਬਾਹਰੋਂ ਇੱਕ ਕੋਈ ਗੁਰੂ ਕਾ ਸਿੱਖ ਭਾਈ ਲੱਖੂ ਜਿਸ ਦਾ ਨਾਮ ਹੈ, ਮਸਤ ਜੀ ਬਿਰਤੀ ਵਾਲਾ, ਆ ਕੇ ਦਰਵਾਜ਼ਾ ਖਟਖਟਾਉਂਦਾ, ਬੁੱਧੂ ਬੁੱਧੂ ਦਰਵਾਜ਼ਾ ਖੋਲ। ਇਸ ਟੂਨ ਵਿੱਚ ਬੋਲਦਾ, ਭੁੱਖ ਲੱਗੀ ਹੈ, ਜਲਦੀ ਦਰਵਾਜ਼ਾ ਖੋਲ। ਭਾਈ ਬੁੱਧੂ ਨੇ ਅੰਦਰੋਂ ਹੀ ਕਿਹਾ, ਬਾਬਾ ਜੀ ਕੋਈ ਸ਼ਾਂਤੀ ਕਰੋ, ਅਗਲੀ ਪੰਗਤ ਵਿੱਚ ਆਪ ਨੂੰ ਬਿਠਾ ਕੇ ਅੱਛੀ ਤਰ੍ਹਾਂ ਤ੍ਰਿਪਤ ਕੀਤਾ ਜਾਵੇਗਾ, ਹੁਣ ਅੰਦਰ ਜਗ੍ਹਾ ਨਹੀਂ। ਪੰਗਤ ਲੱਗ ਗਈ, ਪ੍ਰੇਮੀ ਭੋਜਨ ਛਕਣ ਲੱਗ ਗਏ। ਉਸਨੇ ਕਿਹਾ, ਜਲਦੀ ਖੋਲ, ਭੁੱਖ ਲੱਗੀ ਹੋਈ ਹੈ। ਮਸਤਾਨੀ ਲੋਕ ਜਿਵੇਂ ਮਸਤਾਨੀ ਟਾਈਪ ਵਿੱਚ ਬੋਲਦੇ ਹਨ, ਉਸੇ ਰੰਗ ਵਿੱਚ ਉਹਨੇ ਕਈ ਦਫਾ ਕਿਹਾ, ਤਾਂ ਬੁੱਧੂ ਚੁੱਪ ਕਰ ਰਿਹਾ ਕਿਉਂਕਿ ਅੰਦਰ ਜਗ੍ਹਾ ਨਹੀਂ ਸੀ। ਖੈਰ ਸੰਗਤ ਭੋਜਨ ਛਕ ਚੁੱਕੀ, ਹੱਥ ਧੁਆਏ ਗਏ, ਚੂਲਾ ਪੜਿਆ ਗਿਆ ਗਰੀਬ ਨਵਾਜ਼। ਭਾਈ ਬੁੱਧੂ ਨੇ ਆਪਣੇ ਆਵੇ ਪੱਕਣ ਦੇ ਨਿਮਿਤ ਸੰਗਤ ਨੂੰ ਚੰਗੇ ਚੰਗੇ ਭੋਜਨ ਛਕਾ ਕੇ ਪ੍ਰਸੰਨ ਕੀਤਾ ਹੈ, ਮਿਹਰ ਕਰੋ ਇਸਦੇ ਪੰਜਾਵੇ ਯਾਨੀ ਇਹਦੀ ਇੱਟਾਂ ਸੋਹਣੀਆਂ ਪੱਕ ਜਾਣ। ਜਦੋਂ ਇੰਨੀ ਗੱਲ ਕਹੀ, ਬਾਹਰੋਂ ਖੜਾ ਭਾਈ ਲੱਖੂ ਕਹਿੰਦਾ, ਨਹੀਂ ਪੱਕਣਗੀਆਂ, ਕੱਚੀਆਂ ਰਹਿਣਗੀਆਂ। ਜਦੋਂ ਦਰਵਾਜ਼ਾ ਖੋਲ੍ਹਿਆ, ਭਾਈ ਲੱਖੂ ਇੱਧਰੋਂ, ਭਾਈ ਬੁੱਧੂ ਕਹਿਣ ਲੱਗਾ, ਬਾਬਾ ਜੀ ਮੈਨੂੰ ਤਾਂ ਗੁਰੂ ਸੱਚੇ ਪਾਤਸ਼ਾਹ ਦਾ ਬਚਨ ਹੈ, ਤੇਰੀਆਂ ਇੱਟਾਂ ਸੋਹਣੀਆਂ ਪੱਕ ਜਾਣਗੀਆਂ। ਉਹ ਕਹਿਣਗਾ, ਮੇਰੇ ਅੰਦਰ ਵੀ ਤਾਂ ਗੁਰੂ ਬੈਠਾ ਹੀ ਬੋਲਦਾ। ਲੱਖੂ ਕਹਿੰਦਾ, ਮੈਂ ਥੋੜ੍ਹਾ ਹਾਂ। ਕ੍ਰਿਸ਼ਨ ਜੀ ਊਧੋ ਨੂੰ ਕਹਿੰਦੇ ਨੇ, ਊਧੋ ਮੈਂ ਔਰ ਸੰਤ ਦੋ ਨਾਹੀ, ਮੈਂ ਹੀ ਵਸੋ ਸੰਤ ਰਿਦ ਮਾਹੀ। ਮੈਂ ਔਰ ਸੰਤ ਦੋ ਨਹੀਂ, ਸੰਤਾਂ ਦੇ ਹਿਰਦੇ ਵਿੱਚ ਮੈਂ ਹੀ ਵਸਦਾ ਹਾਂ। ਜਿਸ ਪੁਰਸ਼ ਦੀ ਨਾਮ ਅਭਿਆਸ ਦੀ ਕਮਾਈ ਕਰਕੇ ਹਉਮੈ ਨਸ਼ਟ ਹੋ ਗਈ, ਜਿਹੜੀ ਰੱਬ ਤੇ ਜੀਵ ਦੇ ਵਿਚਾਲੇ ਕੰਧ ਹੈ, ਮਿਲਾਪ ਹੈ। ਭਰਮ ਕੀ ਹੈ, ਭੇਦ ਕੀ ਰਹਿ, ਜਿਹੜੀ ਬੂੰਦ ਸਮੁੰਦਰ ਵਿੱਚ ਸਿੱਟ ਦਿੱਤੀ ਗਈ ਸਮੁੰਦਰ ਬਣ ਗਈ, ਫਰਕ ਕੀ ਰਹਿ ਗਿਆ ਉਹਦੇ ਵਿੱਚ? ਆਪਾ ਗਵਾਇਆ ਉਹ ਸਮੁੰਦਰ। ਇਉਂ ਕਹਿਣ ਲੱਗਾ ਮੇਰੇ ਅੰਦਰ ਵੀ ਤਾਂ ਗੁਰੂ ਬੈਠਾ ਬੋਲਦਾ ਹੈ, ਮੈਂ ਤਾਂ ਨਹੀਂ ਕੁਛ ਕਹਿ ਰਿਹਾ, ਦੇਖ ਲਈ ਜੇ ਪੱਕ ਜਾਣਗੇ। ਇੰਨੀ ਗੱਲ ਕਹਿ ਕੇ ਉਹ ਆਪਣਾ ਮੌਜ ਵਿੱਚ ਚਲਾ ਗਿਆ। ਫਿਰ ਭਾਈ ਬੁੱਧੂ ਨੇ ਕੋਈ ਪਰਵਾਹ ਨਹੀਂ ਕੀਤੀ। ਹੋਰ ਜਿਹੜੀ ਬਾਹਰ ਸੰਗਤ ਸੀ ਉਹਨਾਂ ਨੂੰ ਅੰਦਰ ਬਿਠਾ ਕੇ ਭੋਜਨ ਛਕਾਇਆ ਔਰ ਨਿਯਤ ਦਿਨ ਦੇ ਉੱਪਰ ਪੰਜਾਬੀ ਨੂੰ ਅੱਗ ਦੇ ਦਿੱਤੀ ਗਈ। ਜਿਤਨੇ ਕੁ ਦਿਨ ਦਾ ਅੰਦਾਜ਼ਾ ਸੀ ਜੋ ਰੱਖਿਆ ਜਾਂਦਾ ਹੁੰਦਾ ਹੈ, ਉਸ ਦੇ ਮੁਤਾਬਕ ਜਦੋਂ ਖੋਲ੍ਹਿਆ ਗਿਆ ਤਾਂ ਸੌ ਫੀਸਦੀ ਪਿੱਲੀਆਂ ਨਿਕਲੀਆਂ। ਬੜਾ ਸ਼ੋਕ ਹੋਇਆ, ਉਦਾਸ ਹੋ ਗਿਆ। ਝੱਟ ਹੀ ਲਾਹੌਰੋਂ ਅੰਮ੍ਰਿਤਸਰ ਚੱਲ ਕੇ ਆਉਂਦਾ ਹੈ। ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਅਰਜ਼ ਕੀਤੀ, ਗਰੀਬ ਨਵਾਜ਼, ਆਪ ਦਾ ਹੁਕਮ ਸੀ ਇੱਟਾਂ ਸੋਹਣੀਆਂ ਪੱਕਣਗੀਆਂ, ਪਰ ਸੱਚੇ ਪਾਤਸ਼ਾਹ ਇੱਟਾਂ ਤਾਂ ਸੌ ਫੀਸਦੀ ਪਿੱਲੀਆਂ ਰਹੀਆਂ। ਗੁਰੂ ਜੀ ਕਹਿਣ ਲੱਗੇ, ਬੁੱਧੂ ਕੋਈ ਗੱਲ ਹੋਣੀ ਹੈ, ਕੋਈ ਗੱਲ ਹੋਣੀ ਹੈ, ਕਿਸੇ ਮੇਰੇ ਪਿਆਰੇ ਦਾ ਹਿਰਦਾ ਦੁਖੀ ਕੀਤਾ ਹੋਣਾ। ਇਹ ਸੁਣ ਕੇ ਬੁੱਧੂ ਨੇ ਸਾਰੀ ਗੱਲ ਦੱਸੀ। ਕਹਿੰਦੇ ਮਹਾਰਾਜ, ਇੱਕ ਮਸਤਾਨਾ ਸਿੱਖ ਭਾਈ ਲੱਖੂ ਜੀ ਦਾ ਨਾਂ ਹੈ, ਉਹ ਆਇਆ ਸੀ। ਮੈਂ ਤਾਂ ਬੇਨਤੀ ਕੀਤੀ ਸੀ ਬਾਬਾ ਜੀ ਠਹਿਰ ਜਾਓ, ਕੁਛ ਸ਼ਾਂਤੀ ਕਰੋ, ਅਗਲੀ ਪੰਗਤ ਵਿੱਚ ਬਿਠਾ ਕੇ ਆਪ ਨੂੰ ਅੱਛੀ ਤਰ੍ਹਾਂ ਤ੍ਰਿਪਤ ਕੀਤਾ ਜਾਏ, ਪਰ ਉਹ ਕਾਹਲਾ ਸੀ, ਵਾਰ ਵਾਰ ਦਰਵਾਜ਼ਾ ਖੜਕਾਈ ਜਾਂਦਾ ਸੀ। ਫਿਰ ਵੀ ਦਰਵਾਜ਼ਾ ਖੋਲ੍ਹੇ ਦੇ ਬਾਅਦ ਮੈਂ ਕਿਹਾ ਆਓ ਬੈਠੋ, ਪਰ ਨਹੀਂ, ਕਹਿਣ ਲੱਗਾ ਨਹੀਂ, ਤੇਰੀਆਂ ਇੱਟਾਂ ਪਿੱਲੀਆਂ ਰਹਿਣਗੀਆਂ, ਉਹਦਾ ਬਚਨ। ਗੁਰੂ ਜੀ ਕਹਿਣੇ ਮਾੜੀ ਗੱਲ ਕਰੀ, ਉਹਨੂੰ ਪ੍ਰਸੰਨ ਕਰਨਾ ਸੀ। ਇੱਧਰੋਂ ਭਾਈ ਬੁੱਧੂ ਕਹਿੰਦੇ ਗਰੀਬ ਨਵਾਜ਼, ਉਹ ਸਿੱਖ, ਤੁਸੀਂ ਗੁਰੂ, ਤੁਹਾਡਾ ਬਚਨ ਸਿੱਧ ਹੋਵੇ ਕਿ ਉਹਦਾ ਹੋਵੇ? ਗੁਰੂ ਜੀ ਕਹਿਣ ਲੱਗੇ, ਬੁੱਧੂ ਮੇਰਾ ਜੁਗਾ ਜੁਗੰਤਰਾਂ ਤੋਂ ਇਹ ਬਿਰਦ ਹੈ, ਇਹ ਸੁਭਾਵ ਹੈ ਆਪਣੇ ਪਿਆਰਿਆਂ ਨੂੰ ਮੁਕਤਾ ਦੇਣਾ। ਇਹ ਇਉਂ ਕਹਿੰਦੇ ਹਨ, ਮੇਰੀ ਬੱਧੀ ਹੋਈ ਭਗਤ ਛੁਡਾਵੇ, ਭਗਤਾਂ ਦੀ ਬੱਧੀ ਨਾ ਛੁੱਟਦੀ। ਦਾਸ ਆਨੰਦ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤਰੀ ਮੋਚਨ, ਪਰਸਤ ਕਰਤ ਮੁਕਤ ਗ੍ਰਹਿ ਕੂ। ਮੇਰੀ ਬਾਂਦੀ ਭਗਤ ਛੁਡਾਵੈ, ਬਾਂਦੀ ਭਗਤ ਨ ਛੂਟੇ ਮੋਹ, ਇੱਕ ਸਮੇਂ ਮੋਹ ਕੋ ਗਏ ਬਾਂਧੇ ਪੁਨ ਮੋਹ ਪੈ ਜਵਾਬ ਨਾ ਹੋਏ। ਗੁਰੂ ਜੀ ਕਹਿਣ ਲੱਗੇ ਇਹ ਮੇਰੀ ਪੁਰਾਤਨ ਮਰਿਆਦਾ ਹੈ, ਜੁਗਾ ਜੁਗੰਤਰਾਂ ਤੋਂ ਮਰਿਆਦਾ ਹੈ, ਆਪਣੇ ਪਿਆਰਿਆਂ ਦੇ ਬਚਨ ਨੂੰ ਮੈਂ ਨਹੀਂ ਟਾਲ ਸਕਦਾ। ਬੁੱਧ ਨੇ ਅਰਜ਼ ਕੀਤੀ, ਗਰੀਬ ਨਵਾਜ਼ ਮੇਰੀ ਤਾਂ ਗਰੀਬ ਮਾਰ ਹੋ ਗਈ। ਅਖੀਰ ਗੁਰੂ ਜੀ ਕਹਿਣ ਲੱਗੇ, ਚੰਗਾ ਇੱਟਾਂ ਤਾਂ ਪਿੱਲੀਆਂ ਰਹਿਣਗੀਆਂ ਪਰ ਪੱਕਿਆਂ ਦੇ ਭਾਅ ਵਿਕ ਜਾਣਗੀਆਂ, ਤੈਨੂੰ ਘਾਟਾ ਨਹੀਂ ਪਏਗਾ। ਉਸ ਸਾਲ ਬੜੀਆਂ ਬਾਰਿਸ਼ਾਂ ਪਈਆਂ, ਲਾਹੌਰ ਦੇ ਵਿੱਚ ਬਹੁਤ ਸਾਰੀਆਂ ਬਾਦਸ਼ਾਹੀ ਬਿਲਡਿੰਗਾਂ ਡਿੱਗੀਆਂ, ਇੱਟਾਂ ਦੀ ਬੜੀ ਕਿੱਲਤ ਹੋਈ, ਜਿਸ ਕਰਕੇ ਉਹਦੀਆਂ ਪਿੱਲੀਆਂ ਇੱਟਾਂ ਹੀ ਪੱਕਿਆਂ ਦੇ ਭਾਅ ਵਿਕ ਗਈਆਂ।